ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਤੁਸੀਂ ਸਾਰੇ ਵੋਟ ਦੇ ਹੱਕ ਦਾ ਇਸਤੇਮਾਲ ਕਰਦੇ ਹੋ ਤੇ ਚੋਣ ਕਮਿਸ਼ਨ ਵੱਲੋਂ ਇਹ voting ਕਰਵਾਈ ਜਾਂਦੀ ਹੈ, ਯਾਨੀ ਕਿ ਚੋਣਾਂ ਕਰਵਾਈਆਂ ਜਾਂਦੀਆਂ ਨੇ। ਇਸੇ ਦੌਰਾਨ ਕਾਫੀ ਡੇਟਾ ਸੇਵ ਰੱਖ ਲਿਆ ਜਾਂਦਾ ਹੈ, ਜਿਹਦੇ ਵਿੱਚ ਫੁਟੇਜ ਹੁੰਦੀ ਹੈ, ਚੋਣਾਂ ਦੇ ਦੌਰਾਨ cctv ਫੁਟੇਜ ਹੁੰਦੀ ਹੈ, ਤਸਵੀਰਾਂ ਹੁੰਦੀਆਂ ਨੇ, ਵੀਡੀਓਜ਼ ਹੁੰਦੀਆਂ ਨੇ ਤੇ ਇਹਨਾਂ ਦੇ ਆਧਾਰ ਦੇ ਉੱਤੇ ਹੀ ਕਈ ਵਾਰ ਚੋਣ ਨੂੰ ਚੁਣੌਤੀ ਦਿੰਦੀਆਂ ਨੇ ਵਿਰੋਧੀ ਧਿਰਾਂ ਜਾਂ ਵਿਰੋਧੀ ਉਮੀਦਵਾਰ। ਜਿੱਤੇ ਹੋਏ ਉਮੀਦਵਾਰ ਦੇ ਖਿਲਾਫ ਵੀ ਕਈ ਤਰ੍ਹਾਂ ਦੀਆਂ ਪਟੀਸ਼ਨਾਂ ਵਗੈਰਾ ਪੈ ਜਾਂਦੀਆਂ ਨੇ। ਤੇ ਹੁਣ election commission ਆਫ india ਨੇ ਇੱਕ ਵੱਡਾ ਫੈਸਲਾ ਲਿਆ। ਉਹਨਾਂ ਕਿਹਾ ਹੈ ਕਿ ਪੰਤਾਲੀ ਦਿਨਾਂ ਦੇ ਬਾਅਦ ਸਾਰਾ ਡੇਟਾ delete ਕਰ ਦਿੱਤਾ ਜਾਵੇਗਾ, ਜਿਹਦੇ ਵਿੱਚ election ਦੇ ਦੌਰਾਨ ਜਿਹੜੀਆਂ ਖਿੱਚੀਆਂ ਗਈਆਂ ਤਸਵੀਰਾਂ, C C T V footage, webcasting, video recordings, ਉਹ ਸਾਰੀਆਂ delete ਹੋ ਜਾਣਗੀਆਂ। ਪਰ ਇਹਦੇ ਨਾਲ ਇੱਕ ਇਹ ਵੀ ਕਿਹਾ ਗਿਆ ਹੈ, ਤੀਹ ਮਈ ਨੂੰ ਸਾਰੇ ਰਾਜਾਂ ਨੂੰ, ਸੂਬਿਆਂ ਨੂੰ ਇੱਕ ਆਦੇਸ਼ ਦਿੱਤੇ ਗਏ ਸੀਗੇ, ਹਦਾਇਤਾਂ ਦਿੱਤੀਆਂ ਗਈਆਂ ਸੀ ਚੋਣ ਕਮਿਸ਼ਨ ਆਫ india ਵੱਲੋਂ ਕਿ ਜੇਕਰ ਕਿਸੇ ਚੋਣ ਖੇਤਰ ਦੇ ਵਿੱਚ ਇਲਜ਼ਾਮ ਲੱਗੇ ਨੇ ਕਿਸੇ ਤੇ ਕਿ ਇਹਦੇ ਵਿੱਚ voting ਦੇ ਵਿੱਚ ਧਾਂਦਲੀ ਹੋਈ ਹੈ, ਉਹ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ ਹੈ, ਤਾਂ ਉਹ ਡੇਟਾ delete ਨਹੀਂ ਕੀਤਾ ਜਾਏਗਾ। ਪਰ ਜਿਹੜਾ ਡੇਟਾ ਸਹੀ ਹੈ, ਜਿਹਦੇ ਉੱਤੇ ਕੋਈ ਵੀ ਇਲਜ਼ਾਮ ਜਾਂ ਕੋਈ ਵੀ ਸਵਾਲ ਨਹੀਂ ਹੈਗੇ, ਤਾਂ ਉਹਨੂੰ ਪੰਤਾਲੀ ਦਿਨਾਂ ਦੇ ਬਾਅਦ delete ਕਰ ਦਿੱਤਾ ਜਾਏਗਾ। ਇਹਦਾ ਇੱਕ ਕਾਰਨ ਚੋਣ ਕਮਿਸ਼ਨ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਈ ਲੋਕ ਇਸ ਡੇਟੇ ਦਾ ਗਲਤ ਉਪਯੋਗ ਕਰਦੇ ਨੇ। ਕਈ ਲੋਕ ਅਜਿਹੇ ਹੁੰਦੇ ਨੇ ਜਿਹੜੇ ਗੈਰ ਉਮੀਦਵਾਰ ਹੁੰਦੇ ਨੇ, ਉਹਨਾਂ ਨੇ ਚੋਣ ਵੀ ਨਹੀਂ ਲੜੀ ਹੁੰਦੀ ਕਦੇ, ਪਰ ਉਹਦੇ ਬਾਵਜੂਦ ਉਹ ਇਸ ਨੂੰ ਤੋੜ ਮਰੋੜ ਕੇ ਪੇਸ਼ ਕਰ ਦਿੰਦੇ ਨੇ, ਜਿਹਦੇ ਨਾਲ ਜਿਹੜੀ ਸਾਖ ਆ ਉਹ ਖਰਾਬ ਹੁੰਦੀ ਹੈ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਜਾਂਦੇ ਨੇ, ਲੋਕਾਂ ਦੇ ਵਿੱਚ ਭਰਮ ਵੀ ਫੈਲ ਜਾਂਦਾ। ਇਸ ਕਰਕੇ ਫੈਸਲਾ ਲਿਆ ਜਾ ਰਿਹਾ ਹੈ। ਪਰ ਇਹਨੂੰ ਲੈ ਕੇ congress ਨੇ ਸਵਾਲ ਖੜੇ ਕਰ ਦਿੱਤੇ ਨੇ। congress ਦਾ ਕਹਿਣਾ ਹੈ ਕਿ ਇਹ ਗਲਤ ਹੈ, ਇਹ ਲੋਕਤੰਤਰ ਦੇ ਖਿਲਾਫ ਹੈ, ਅਜਿਹਾ ਨਹੀਂ ਹੋਣਾ ਚਾਹੀਦਾ। congress ਨੇ ਕਹਿ ਦਿੱਤਾ ਹੈ ਕਿ ਇਹ ਡੇਟਾ ਜਿਹੜਾ ਇਹ ਸੇਫ ਰੱਖਣਾ ਚਾਹੀਦਾ ਹੈ। ਇਸ ਤੋਂ ਪਹਿਲਾਂ ਇੱਕ ਸਾਲ ਤੱਕ ਇਹ ਡੇਟਾ ਸੇਫ ਰੱਖਿਆ ਜਾਂਦਾ ਸੀਗਾ, ਪਰ ਹੁਣ ਪੰਤਾਲੀ ਦਿਨ ਦਾ ਸਮਝ ਲਓ ਕਿ ਤਕਰੀਬਨ ਡੇਢ ਕੁ ਮਹੀਨਾ ਹੀ ਇਹ ਡੇਟਾ ਸੁਰੱਖਿਅਤ ਰੱਖਿਆ ਜਾਏਗਾ। ਉਸ ਤੋਂ ਬਾਅਦ ਦੇ ਵਿੱਚ ਇਹਨੂੰ delete ਕਰ ਦਿੱਤਾ ਜਾਵੇਗਾ, ਇਹ ਚੋਣ ਕਮਿਸ਼ਨ ਨੇ ਕਹਿ ਦਿੱਤਾ ਹੈ। ਤੇ congress ਇਹਦੇ ਉੱਤੇ ਸਵਾਲ ਖੜੇ ਕਰ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਪੂਰੀ ਤਰ੍ਹਾਂ ਜਿਹੜਾ ਇਹ ਨਿਯਮ ਆ ਲੋਕਤੰਤਰ ਦੇ ਖਿਲਾਫ ਹੈ, ਇਹਨੂੰ ਤੁਰੰਤ ਵਾਪਸ ਲੈਣਾ ਚਾਹੀਦਾ ਹੈ। ਤੇ ਦੂਜੇ ਪਾਸੇ congress ਨੇ ਚੋਣਾਂ ਦੇ ਦੌਰਾਨ ਜੁੜੇ ਹੋਏ ਇਲੈਕਟ੍ਰੋਨਿਕ ਜਿਹੜਾ ਡਾਟਾ ਹੈ, ਡਾਕੂਮੈਂਟਸ ਨੇ, ਉਹਨੂੰ ਪਬਲਿਕ ਕਰਨ ਤੋਂ ਰੋਕਣ ਦੇ ਨਿਯਮ ਨੂੰ supreme court ਦੇ ਵਿੱਚ ਚੁਣੌਤੀ ਵੀ ਦਿੱਤੀ ਹੋਈ ਹੈ। ਕੁੱਲ ਮਿਲਾ ਕੇ ਮਾਮਲਾ ਕੋਰਟ ਦੇ ਵਿੱਚ ਵੀ ਪਹੁੰਚਿਆ ਹੋਇਆ ਹੈ। ਤੇ ਦੋ ਹਜ਼ਾਰ ਚੌਵੀ ਦੇ ਵਿੱਚ ਦਸੰਬਰ ਦੇ ਵਿੱਚ ਇੱਕ ਬਦਲਾਅ ਕੀਤਾ ਗਿਆ ਸੀ, ਜਿਹਦੇ ਤਹਿਤ ਪੋਲਿੰਗ ਸਟੇਸ਼ਨ ਦੇ ਉੱਤੇ cctv, ਵੈਬਕਾਸਟਿੰਗ ਫੁਟੇਜ ਤੇ ਉਮੀਦਵਾਰਾਂ ਦੇ video ਰਿਕਾਰਡਿੰਗ ਵਰਗੇ ਜਿਹੜੇ ਇਲੈਕਟ੍ਰੋਨਿਕ ਡਾਕੂਮੈਂਟ ਸੀਗੇ, ਉਹਨਾਂ ਨੂੰ ਪਬਲਿਕ ਕਰਨ ਤੋਂ ਰੋਕਣ ਦੇ ਲਈ ਚੁਣਾਵ ਨਿਯਮਾਂ ਦੇ ਵਿੱਚ, ਯਾਨੀ ਚੋਣ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਗਿਆ ਸੀਗਾ। ਇਸੇ ਨੂੰ supreme court ਦੇ ਵਿੱਚ congress ਨੇ ਵੀ ਚੁਣੌਤੀ ਦਿੱਤੀ ਹੋਈ ਹੈ ਤੇ ਹੁਣ ਚੋਣ ਕਮਿਸ਼ਨ ਨੇ ਕਹਿ ਦਿੱਤਾ ਹੈ ਕਿ ਅਸੀਂ ਪੰਤਾਲੀ ਦਿਨਾਂ ਦੇ ਬਾਅਦ ਡੇਟਾ Delete ਕਰ ਦਿਆਂਗੇ, ਸਿਰਫ ਉਹ ਡੇਟਾ ਸੁਰੱਖਿਅਤ ਰਹੇਗਾ ਜਿਹਦੇ ਉੱਤੇ ਕੋਈ ਕਿੰਤੂ ਪਰੰਤੂ ਨੇ, ਜਿਹੜਾ ਮਾਮਲਾ ਕੋਰਟ ਦੇ ਵਿੱਚ ਵਿਚਾਰ ਅਧੀਨ ਆ, ਨਹੀਂ ਤਾਂ ਉਸ ਤੋਂ ਇਲਾਵਾ ਸਾਰੀ ਫੁਟੇਜ ਆ ਉਹ Delete ਕਰ ਦਿੱਤੀ ਜਾਵੇਗੀ। ਸੋ ਚੋਣ ਕਮਿਸ਼ਨ ਵੱਲੋਂ ਇਹ ਜਿਹੜਾ ਕਿਹਾ ਜਾ ਰਿਹਾ ਹੈ। ਤੇ ਦੂਜੇ ਪਾਸੇ ਚੋਣ ਕਮਿਸ਼ਨ ਨੇ ਕਿਹਾ ਹੈ ਕਿ A I ਨਾਲ ਅੱਜ ਕੱਲ੍ਹ ਕਾਫੀ ਕੁਝ ਸੰਭਵ ਹੋ ਗਿਆ ਤੇ A I ਦੇ ਨਾਲ ਹੀ ਪੋਲਿੰਗ ਸਟੇਸ਼ਨ ਦੀ C C T V footage ਦੇ ਨਾਲ ਵੀ ਛੇੜਖਾਨੀ ਕੀਤੀ ਜਾਂਦੀ ਹੈ, ਡਾਕੂਮੈਂਟਸ ਦੇ ਨਾਲ ਜਿਹੜੇ ਇਲੈਕਟ੍ਰੋਨਿਕਸ ਨਾਲ ਸੰਬੰਧਿਤ ਨੇ ਉਹਨਾਂ ਦੇ ਨਾਲ ਛੇੜਖਾਨੀ ਕੀਤੀ ਜਾਂਦੀ ਹੈ। ਇਸ ਕਰਕੇ ਉਹਨਾਂ ਨੇ ਇਹ ਕਹਿ ਦਿੱਤਾ ਹੈ ਕਿ ਉੱਨੀ ਸੌ ਇਕਾਹਠ ਦਾ ਇੱਕ ਰੂਲ ਹੈ ਜਿਹੜਾ ਦਾ ਕੰਡਕਟ ਆਫ election ਰੂਲ ਉੱਨੀ ਸੌ ਇਕਾਹਠ, ਉਹਦੇ ਵਿੱਚ ਬਦਲਾਅ ਕੀਤਾ ਗਿਆ ਚੋਣ ਕਮਿਸ਼ਨ ਦੀ ਸਿਫਾਰਿਸ਼ ਤੋਂ ਬਾਅਦ ਕਾਨੂੰਨ ਮੰਤਰਾਲੇ ਦੇ ਵੱਲੋਂ। ਤਾਂ ਕੁੱਲ ਮਿਲਾ ਕੇ ਚੋਣਾਂ ਨੂੰ ਲੈ ਕੇ ਕਈ ਜਿਹੜੇ ਲੋਕ ਨੇ ਸਵਾਲ ਖੜੇ ਕਰ ਦਿੰਦੇ ਨੇ ਕਿ ਚੋਣਾਂ ਪਾਰਦਰਸ਼ਤਾ ਦੇ ਨਾਲ ਨਹੀਂ ਹੁੰਦੀਆਂ, ਪਰ ਇਹਦੇ ਬਾਵਜੂਦ ਦਾਅਵੇ ਕੀਤੇ ਜਾਂਦੇ ਹੁੰਦੇ ਨੇ ਚੋਣ ਕਮਿਸ਼ਨ ਵੱਲੋਂ ਕਿ ਸਾਰੀ ਪਾਰਦਰਸ਼ਤਾ ਦੇ ਨਾਲ ਹੀ ਚੋਣ ਪ੍ਰਕਿਰਿਆ ਅਮਲ ਦੇ ਵਿੱਚ ਲਿਆਂਦੀ ਜਾਂਦੀ ਹੈ। ਤੇ ਹੁਣ ਵੀ ਅਜਿਹੀਆਂ ਹੀ ਜਿਹੜੀਆਂ ਚੋਣਾਂ ਹੋ ਕੇ ਹਟੀਆਂ ਨੇ ਉਹਨਾਂ ਨੂੰ ਲੈ ਕੇ ਅਜੇ ਨਤੀਜੇ ਆਉਣੇ ਬਾਕੀ ਨੇ, ਪਰ ਡੇਟਾ ਜਿਹੜਾ ਉਹ ਪੰਤਾਲੀ ਦਿਨਾਂ ਤੱਕ ਹੀ ਸੇਫ ਰਹੇਗਾ, ਉਸ ਤੋਂ ਬਾਅਦ ਦੇ ਵਿੱਚ ਉਹਨੂੰ ਹਟਾਉਣ ਦੇ ਹੁਕਮ ਕਰ ਦਿੱਤੇ ਗਏ ਨੇ ਚੋਣ ਕਮਿਸ਼ਨ ਵੱਲੋਂ, ਯਾਨੀ ਕਿ election commission ਆਫ india ਵੱਲੋਂ। ਹੁਣ ਦੇਖਣਾ ਹੋਵੇਗਾ ਕਿ ਇਸ ਫੈਸਲੇ ਨੂੰ ਲੈ ਕੇ congress ਅੱਗੇ ਕੀ ਟਿੱਪਣੀ ਕਰਦੀ ਹੈ ਤੇ election commission ਇਹਦੇ ਉੱਤੇ ਕੀ ਅਪਡੇਟ ਦਿੰਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।